ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਗੁਰਦੁਆਰਾ ਸਾਹਿਬ ਜਾ ਕੇ ਸਾਨੂੰ ਕਿਹੜੇ ਕੰਮ ਕਰਨੇ ਚਾਹੀਦੇ ਹਨ ਤੇ ਕਿਸ ਵਿਧੀ ਦੇ ਨਾਲ ਸਾਨੂੰ ਗੁਰੂ ਘਰ ਜਾਣਾ ਚਾਹੀਦਾ ਹੈ, ਜਿਸ ਨਾਲ ਸਾਨੂੰ ਪਰਮਾਤਮਾ ਜੀ ਦੁੱਗਣਾ ਫਲ ਦੇ ਦੇਣ ਤੇ ਸਾਡੀ ਜ਼ਿੰਦਗੀ ਦੇ ਵਿੱਚ ਸਿਰਫ ਸਾਨੂੰ ਸੁੱਖ ਹੀ ਪ੍ਰਾਪਤ ਹੋਣ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ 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 ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਸਾਰਿਆਂ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਤੇ ਉਮੀਦ ਕਰਦੇ ਹਾਂ ਜੀ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਅੱਜ ਇੱਕ ਨਵੀਂ ਹੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ, ਜਿਸ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਗੁਰੂ ਘਰ ਆਉਣ ਦਾ ਢੰਗ ਤਰੀਕਾ ਸਮਝਾਇਆ ਸੀ ਕਿ ਅਸੀਂ ਗੁਰਦੁਆਰੇ ਜਿਸ ਦਿਨ ਵੀ ਆਉਣਾ ਹੈ, ਜਿਸ ਵੇਲੇ ਵੀ ਆਉਣਾ ਹੈ ਤੇ ਕਿਉਂ ਆਉਣਾ ਹੈ ਤੇ ਇਹ ਗੁਰਦੁਆਰੇ ਸਾਡੇ ਲਈ ਹੀ ਕਿਉਂ ਬਣਾਏ ਗਏ ਹਨ। ਇਹ ਜੇ ਗੱਲਾਂ ਤੁਹਾਨੂੰ ਸਮਝ ਲੱਗ ਜਾਣ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਸਵਾਰੀ ਜਾਵੇਗੀ। ਤੁਹਾਡੀ ਜ਼ਿੰਦਗੀ ਵਿੱਚ ਸਾਰੀਆਂ ਹੀ ਦੁੱਖ ਤਕਲੀਫਾਂ ਜੋ ਮਨ ਨੂੰ ਚਿੰਤਾਵਾਂ ਪਈਆਂ ਹੋਈਆਂ ਹਨ, ਉਹ ਦੂਰ ਹੋ ਜਾਣਗੀਆਂ। ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੱਡਾ ਬਦਲਾਵ ਜੇਕਰ ਨਹੀਂ ਆ ਰਿਹਾ, ਸਾਨੂੰ ਗੁਰਦੁਆਰਾ ਸਾਹਿਬ ਜਾਂਦਿਆਂ ਨੂੰ 5 ਸਾਲ, 10 ਸਾਲ ਜਾਂ 20 ਸਾਲ ਹੋ ਚੁੱਕੇ ਹਨ ਤੇ ਜਦੋਂ ਵੀ ਅਸੀਂ ਗੁਰਦੁਆਰੇ ਜਾਂਦੇ ਹਾਂ ਤੇ ਪਰ ਸਾਨੂੰ ਗੁਰਦੁਆਰੇ ਆਉਣ ਦਾ ਢੰਗ ਤਰੀਕਾ ਪਤਾ ਹੀ ਨਹੀਂ ਹੁੰਦਾ, ਸਾਡੀ ਜ਼ਿੰਦਗੀ ਫਿਰ ਨਹੀਂ ਸਵਾਰੀ ਜਾ ਸਕਦੀ। ਤਾਂ ਇਹ ਸਾਰੀਆਂ ਹੀ ਗੱਲਾਂ ਜਦੋਂ ਸਾਨੂੰ ਇੱਕ ਕਥਾਵਾਚਕ ਵੀਰ ਨੇ ਦੱਸੀਆਂ ਤਾਂ ਸਾਨੂੰ ਬਹੁਤ ਹੀ ਪਸੰਦ ਆਈਆਂ ਤੇ ਅਸੀਂ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਇਆ ਵੀ ਕਿ ਪਾਤਸ਼ਾਹ ਜੀ ਜੋ ਕਿ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰੂ ਘਰ ਆਉਣ ਦਾ ਢੰਗ ਤਰੀਕਾ ਸਮਝਾਇਆ ਹੈ। ਆਓ ਜੀ ਗੱਲ ਕਰਦੇ ਹਾਂ ਕਿ ਉਹ ਕਿਹੜਾ ਢੰਗ ਤਰੀਕਾ ਹੈ। ਤਾਂ ਕੀ ਹੁੰਦਾ ਹੈ ਜੀ, ਇੱਕ ਵਾਰ ਪਹਿਲੇ ਪਾਤਸ਼ਾਹ ਸਰੋਵਰ ਦੇ ਕੰਢੇ ਤੇ ਜਾ ਰਹੇ ਹੁੰਦੇ ਹਨ ਤੇ ਉਹਨਾਂ ਦਾ ਧਿਆਨ ਜਦੋਂ ਪੈਂਦਾ ਹੈ ਸਰੋਵਰ ਵੱਲ, ਉੱਥੇ ਉਹ ਵੇਖਦੇ ਹਨ ਕਿ ਕੁਝ ਕਮਲ ਦੇ ਫੁੱਲ ਹੁੰਦੇ ਹਨ। ਤਾਂ ਪਹਿਲਾਂ ਪਾਤਸ਼ਾਹ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਕਮਲ ਦੇ ਸਰੋਵਰ ਦੇ ਕੰਢੇ ਤੇ ਬੈਠ ਕੇ ਉਹ ਵੇਖਦੇ ਹਨ ਕਿ ਉੱਥੇ ਕੁਝ ਡੱਡੂ ਵੀ ਹੁੰਦੇ ਹਨ ਜੋ ਉਹਨਾਂ ਹੀ ਫੁੱਲਾਂ ਦੇ ਪਿੱਛੇ ਸਰੋਵਰ ਦੇ ਨਾਲ ਕਾਈ ਦੇ ਵਿੱਚ ਕੀੜੇ ਮਕੌੜੇ ਲੱਭ ਰਹੇ ਹੁੰਦੇ ਹਨ। ਤਾਂ ਇਹਨਾਂ ਨੂੰ ਸੂਰਜ ਦੀਆਂ ਕਿਰਨਾਂ ਜਦੋਂ ਨਿਕਲਦੀਆਂ ਹਨ ਤਾਂ ਉਹ ਕਮਲ ਦੇ ਜਿਹੜੇ ਫੁੱਲ ਹੁੰਦੇ ਹਨ ਜਿਨ੍ਹਾਂ ਦੇ ਕੋਲ ਡੱਡੂ ਹਨ, ਉਹ ਫੁੱਲ ਉਸ ਸਮੇਂ ਜਦੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਹਨ ਤਾਂ ਖਿੜਨੇ ਸ਼ੁਰੂ ਹੋ ਜਾਂਦੇ ਹਨ। ਜਿਵੇਂ ਜਿਵੇਂ ਕਮਲ ਦਾ ਫੁੱਲ ਖਿੜਦਾ ਹੈ, ਉਸ ਦੇ ਵਿੱਚੋਂ ਸੁਗੰਧੀ ਆਉਣੀ ਵੀ ਸ਼ੁਰੂ ਹੋ ਜਾਂਦੀ ਹੈ ਤੇ ਜਿਵੇਂ ਹੀ ਸੁਗੰਧੀ ਆਉਣੀ ਸ਼ੁਰੂ ਹੁੰਦੀ ਹੈ ਤਾਂ ਭੌਰੇ ਜਿਹੜੇ ਦੂਰ ਬੈਠੇ ਹੁੰਦੇ ਹਨ, ਉਹ ਬਹੁਤ ਹੀ ਜਲਦੀ ਡਾਰਾਂ ਬਣਾ ਕੇ ਆਪਣੇ ਸਾਰੇ ਕੰਮਕਾਰ ਛੱਡ ਕੇ ਫੁੱਲਾਂ ਦੇ ਨੇੜੇ ਆ ਜਾਂਦੇ ਹਨ।
ਤੇ ਉਸ ਉੱਪਰ ਆ ਕੇ ਬੈਠ ਜਾਂਦੇ ਹਨ। ਤੇ ਜਦੋਂ ਇਹ ਚੀਜ਼ਾਂ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਪਣੇ ਅੱਖੀਂ ਵੇਖਦੇ ਹਨ, ਤਾਂ ਪਹਿਲਾਂ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਰੱਬੀ ਕਲਾਮ ਤੇ ਜਦੋਂ ਇਹ ਸਭ ਚੀਜ਼ਾਂ ਵੇਖਦੇ ਹਨ ਤਾਂ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਉਹ ਰੱਬੀ ਕਲਾਮ ਗੁਰਬਾਣੀ ਜੋ ਉਹਨਾਂ ਦੇ ਅੰਦਰੋਂ ਫੁੱਟਦੀ ਹੈ, ਉਸ ਵਿੱਚ ਉਹ ਦੱਸਦੇ ਹਨ ਕਿ ਉਸ ਡੱਡੂ ਨੂੰ ਵੇਖ ਕੇ ਹੱਸਦੇ ਹਨ ਤੇ ਕਿ ਨਿਰਮਲ ਸਰੋਵਰ ਦੇ ਵਿੱਚ ਰਹਿ ਕੇ ਵੀ, ਇਹ ਐਡੇ ਵੱਡੇ ਕਮਲ ਦੀ ਫੁੱਲ ਦੇ ਜੜ੍ਹਾਂ ਵਿੱਚ ਰਹਿ ਕੇ ਵੀ ਇਹ ਕਾਈ ਦੇ ਵਿੱਚੋਂ ਕੀੜੇ ਮਕੌੜੇ ਹੀ ਲੱਭ ਰਿਹਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਕਹਿੰਦੇ ਹਨ ਕਿ ਇੱਥੇ ਜਿਹੜੇ ਕੀੜੇ ਮਕੌੜੇ ਤੇ ਗੰਦਗੀ ਲੱਭ ਰਹੇ ਹਨ, ਇੱਕ ਕਮਲ ਦੇ ਨੇੜੇ ਹੁੰਦਿਆਂ ਹੋਇਆਂ ਵੀ, ਨਿਰਮਲ ਸਰੋਵਰ ਦੇ ਵਿੱਚ ਹੁੰਦਿਆਂ ਹੋਇਆਂ ਵੀ, ਦੂਜੇ ਪਾਸੇ ਜਿਹੜੇ ਭੌਰੇ ਹਨ ਉਹ ਕਿੰਨੀ ਦੂਰ ਬੈਠੇ ਹਨ। ਤੇ ਜਿਵੇਂ ਹੀ ਕਮਲ ਦੇ ਫੁੱਲ ਦੀ ਸੁਗੰਧ ਆਉਣੀ ਸ਼ੁਰੂ ਹੋ ਜਾਂਦੀ ਹੈ ਤਾਂ ਉਹ ਦੂਰੋਂ ਦੂਰੋਂ ਕਿਵੇਂ ਡਾਰਾਂ ਬੰਨ੍ਹ ਕੇ ਆਉਣਾ ਸ਼ੁਰੂ ਹੋ ਜਾਂਦੇ ਹਨ ਤੇ ਫਿਰ ਉਸ ਉੱਪਰ ਬੈਠ ਕੇ ਆਨੰਦ ਮਾਣਦੇ ਹਨ। ਡਾਰਾਂ ਬਣਾ ਬਣਾ ਕੇ ਕਮਲ ਦੇ ਫੁੱਲ ਦੇ ਕੋਲ ਆਉਂਦੇ ਹਨ, ਉਸ ਦੀ ਸੁਗੰਧੀ ਨੂੰ ਮਹਿਸੂਸ ਕਰਦੇ ਹਨ, ਫਿਰ ਉਸ ਦੀ ਸੁਗੰਧੀ ਨੂੰ ਮਹਿਸੂਸ ਕਰਦੇ ਹਨ। ਤੇ ਇਸੇ ਤਰ੍ਹਾਂ ਹੀ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰਦੇ ਹਨ ਕਿ ਕਈ ਮਨੁੱਖ ਗੁਰੂ ਘਰ 5 ਸਾਲ ਤੋਂ ਤੇ ਕੋਈ 15 ਸਾਲ ਤੋਂ ਜ਼ਰੂਰ ਜਾਂਦਾ ਹੈ, ਪਰ ਉਹਨਾਂ ਦੀ ਜ਼ਿੰਦਗੀ ਨਹੀਂ ਬਦਲਦੀ, ਕਿਉਂਕਿ ਉਹਨਾਂ ਦੀ ਮੱਤ ਅਜੇ ਵੀ ਇੱਕ ਡੱਡੂ ਦੀ ਤਰ੍ਹਾਂ ਹੀ ਹੈ। ਕਈ ਵਾਰ ਉਹ ਜਾਂਦੇ ਤਾਂ ਜ਼ਰੂਰ ਹਨ, ਪਰ ਉੱਥੇ ਉਹ ਕਾਮਨਾ ਰੂਪੀ ਜਾਂ ਹੋਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੀਆਂ ਗੰਦੀਆਂ ਕੁਰੀਤੀਆਂ ਦੇ ਵਿੱਚ ਫਸੇ ਹੀ ਰਹਿ ਜਾਂਦੇ ਹਨ। ਤੇ ਪਾਤਸ਼ਾਹ ਦੱਸਦੇ ਹਨ ਕਿ ਉਹ ਗੁਰੂ ਘਰ ਜਾਣ ਦੇ ਚੰਗੇ ਅਰਥਾਂ ਨੂੰ ਸਮਝ ਹੀ ਨਹੀਂ ਪਾਉਂਦੇ ਕਿ ਅਸੀਂ ਇਸ ਜਗ੍ਹਾ 'ਤੇ ਕਿਉਂ ਆਏ ਹਾਂ, ਤੇ ਉਹ ਸਿਰਫ ਮੋਹ ਮਾਇਆ ਦੇ ਵਿੱਚ ਹੀ ਫਸੇ ਰਹਿ ਜਾਂਦੇ ਹਨ। ਗੁਰਬਾਣੀ ਦਾ ਸ਼ਬਦ ਇੱਕ ਕਮਲ ਦਾ ਫੁੱਲ ਹੈ, ਉਸ ਦੇ ਵਿੱਚੋਂ ਜਿਹੜੀ ਸੁਗੰਧੀ ਆ ਰਹੀ ਹੁੰਦੀ ਹੈ ਉਹ ਉਸ ਸੁਗੰਧੀ ਨੂੰ ਮਹਿਸੂਸ ਹੀ ਨਹੀਂ ਕਰਦੇ। ਜਿਹੜੇ ਗੁਰੂ ਘਰ ਦੇ ਵਿੱਚ ਮਾਇਆ ਹੈ, ਕਾਈ ਰੂਪੀ ਹੈ, ਜਿਵੇਂ ਡੱਡੂ ਕਾਈ ਦੇ ਵਿੱਚ ਕੀੜੇ ਮਕੌੜੇ ਲੱਭ ਰਹੇ ਸਨ, ਜਿਹੜੇ ਜਿਵੇਂ ਕਿ ਇੱਕ ਪਾਪਾਂ ਦੇ ਵਿੱਚ ਫਸ ਜਾਂਦੇ ਹਨ। ਅਸੀਂ ਵੀ ਗੁਰੂ ਘਰ ਆਹ ਚੀਜ਼ ਆ ਕੇ ਜ਼ਰੂਰ ਵੇਖਦੇ ਹਾਂ। ਇੱਥੇ ਗੁਰੂ ਘਰ ਦੇ ਵਿੱਚ ਇੰਨੀ ਗੋਲਕ ਹੁੰਦੀ ਹੈ, ਇੱਥੇ ਕਿੰਨਾ ਪੱਥਰ ਲੱਗਾ ਹੋਇਆ ਹੈ, ਇੱਥੇ ਕਿਹੜਾ ਵਿਅਕਤੀ ਕਿਸ ਤਰ੍ਹਾਂ ਆਉਂਦਾ ਹੈ, ਕਿਹੜਾ ਕਿੰਨੇ ਦਾ ਮੱਥਾ ਟੇਕਦਾ ਹੈ। ਅਸੀਂ ਇਹਨਾਂ ਚੀਜ਼ਾਂ ਨੂੰ ਹੀ ਨੋਟ ਕਰਕੇ ਗੁਰੂ ਘਰ ਤੋਂ ਮੱਥਾ ਟੇਕ ਕੇ ਘਰ ਨੂੰ ਵਾਪਸ ਚਲੇ ਜਾਂਦੇ ਹਾਂ। ਤੇ ਘਰ ਵਿੱਚ ਜਾ ਕੇ ਵੀ ਜਿਹੜੀਆਂ ਨੈਗੇਟਿਵ ਗੱਲਾਂ ਹੁੰਦੀਆਂ ਹਨ, ਅਸੀਂ ਉਹਨਾਂ ਦੇ ਉੱਪਰ ਹੀ ਵਿਚਾਰ ਕਰਦੇ ਹਾਂ, ਗੁਰੂ ਦੇ ਸ਼ਬਦ ਵੱਲ ਸਾਡਾ ਧਿਆਨ ਹੀ ਨਹੀਂ ਹੁੰਦਾ। ਓਨਾ ਚਿਰ ਸਾਧ ਸੰਗਤ ਜੀ ਸਾਡੀ ਜ਼ਿੰਦਗੀ ਸਵਾਰੀ ਹੀ ਨਹੀਂ ਜਾ ਸਕਦੀ ਜਿੰਨਾ ਚਿਰ ਸਾਡੇ ਦਿਮਾਗ ਦੇ ਵਿੱਚ ਇਹੋ ਜਿਹੀਆਂ ਗੱਲਾਂ ਘੁੰਮਦੀਆਂ ਰਹਿਣਗੀਆਂ। ਅਸੀਂ ਬਸ ਮੱਥਾ ਟੇਕਣ 'ਤੇ ਹੀ ਜ਼ੋਰ ਧਰਿਆ ਹੁੰਦਾ ਹੈ ਕਿ ਮੱਥਾ ਟੇਕ ਲਿਆ, ਬਾਕੀ ਪਰਮਾਤਮਾ ਜੀ ਜਾਣੀ ਜਾਣ ਹਨ, ਸਾਡੇ ਸਾਰੇ ਹੀ ਦੁੱਖ ਦੂਰ ਕਰ ਦੇਣਗੇ, ਪਰ ਸਾਨੂੰ ਅਸਲ ਭਾਵ ਦਾ ਪਤਾ ਹੀ ਨਹੀਂ ਹੁੰਦਾ।
ਅਸੀਂ ਦੂਰੋਂ ਦੂਰੋਂ ਜਿਹੜੇ ਭੌਰੇ ਉਸ ਕਮਲ ਦੇ ਫੁੱਲ ਤੇ ਆ ਕੇ ਆਨੰਦ ਲੈ ਰਹੇ ਸਨ, ਉਸ ਵਰਗੇ ਪਤਾ ਨਹੀਂ ਕਿਉਂ ਬਣ ਹੀ ਨਹੀਂ ਪਾਉਂਦੇ। ਜੇਕਰ ਅਸੀਂ ਉਹਨਾਂ ਵਾਂਗ ਬਣਾਂਗੇ ਤਾਂ ਸਾਨੂੰ ਫਿਰ ਹੀ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ। ਉੱਥੋਂ ਗੁਰਬਾਣੀ ਦਾ ਸ਼ਬਦ ਵੀ ਸੁਣਨਾ ਚਾਹੀਦਾ ਹੈ, ਉਸ ਅਨੁਸਾਰ ਸਾਨੂੰ ਆਪਣੀ ਜ਼ਿੰਦਗੀ ਬਦਲ ਲੈਣੀ ਚਾਹੀਦੀ ਹੈ, ਕਿਉਂਕਿ ਉਹ ਜਿਹੜਾ ਮੁੱਖ ਵਾਕ ਸਾਨੂੰ ਪਰਮਾਤਮਾ ਜੀ ਨੇ ਸਵੇਰ ਤੋਂ ਹੀ ਬਖਸ਼ ਦਿੱਤਾ ਹੁੰਦਾ ਹੈ, ਉਹ ਸਾਨੂੰ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਜੇਕਰ ਅਪਣਾ ਲੈਂਦੇ ਹਨ ਤਾਂ ਸਾਡਾ ਜਨਮ ਮਰਨ ਦਾ ਗੇੜ ਕੱਟਿਆ ਜਾਵੇਗਾ। ਗੁਰੂ ਜੀ ਨੇ ਸਾਨੂੰ ਜਿਹੜੀਆਂ ਗੱਲਾਂ ਸਮਝਾਈਆਂ ਹਨ, ਅਸੀਂ ਉਸ ਉੱਪਰ ਬਿਲਕੁਲ ਵੀ ਧਿਆਨ ਨਹੀਂ ਕਰਦੇ ਤਾਂ ਇਹੋ ਜਿਹੀਆਂ ਗਲਤੀਆਂ ਕਰ ਬੈਠਦੇ ਹਾਂ। ਪਰਮਾਤਮਾ ਅੱਗੇ ਤੋਂ ਹਮੇਸ਼ਾ ਸਾਰਿਆਂ ਨੂੰ ਸੋਝੀ ਹੀ ਬਖਸ਼ਦੇ ਰਹਿਣ ਕਿ ਜਦੋਂ ਵੀ ਗੁਰੂ ਘਰ ਸਾਹਿਬ ਆਓ ਤਾਂ ਇਹ ਨਾ ਸੋਚੋ ਕਿ ਫਲਾਣਾ ਬੰਦਾ ਘੱਟ ਪੈਸਿਆਂ ਦਾ ਜਾਂ ਵੱਧ ਪੈਸਿਆਂ ਦਾ ਮੱਥਾ ਟੇਕਦਾ ਹੈ, ਤੇ ਜੇਕਰ ਤੁਸੀਂ ਵੱਧ ਪੈਸਿਆਂ ਦਾ ਮੱਥਾ ਟੇਕਦੇ ਹੋ ਤਾਂ ਮਨ ਵਿੱਚ ਹੰਕਾਰ ਜ਼ਰੂਰ ਆਉਂਦਾ ਹੈ ਕਿ ਮੈਂ ਤਾਂ ਜ਼ਿਆਦਾ ਪੈਸਿਆਂ ਦਾ ਮੱਥਾ ਟੇਕਦਾ ਹਾਂ, ਫਲਾਣਾ ਘੱਟ ਪੈਸਿਆਂ ਦਾ। ਤੇ ਜੇਕਰ ਫਲਾਣਾ ਕੋਈ ਵੱਧ ਪੈਸਿਆਂ ਦਾ ਮੱਥਾ ਟੇਕਦਾ ਹੋਵੇ ਤੇ ਅਸੀਂ ਘੱਟ, ਫਿਰ ਸਾਡੇ ਦਿਮਾਗ ਵਿੱਚ ਇਹ ਗੱਲ ਫਸ ਜਾਂਦੀ ਹੈ ਕਿ ਅਸੀਂ ਸ਼ਾਇਦ ਗਰੀਬ ਹਾਂ ਤੇ ਆਪਣੇ ਆਪ ਵਿੱਚ ਹੀਣ ਭਾਵਨਾ ਰੱਖ ਲੈਂਦੇ ਹਾਂ ਕਿ ਪਤਾ ਨਹੀਂ ਮੈਂ ਹੀ ਕਿਉਂ ਗਰੀਬ ਹਾਂ, ਪਰਮਾਤਮਾ ਨੇ ਸ਼ਾਇਦ ਮੇਰੇ ਨਾਲ ਕੋਈ ਵੈਰ ਵਿਰੋਧ ਕੀਤਾ ਹੈ। ਤੇ ਅਸੀਂ ਆਪਣੇ ਆਪ ਨੂੰ ਸਮਝਾਉਣਾ ਹੈ ਕਿ ਪਰਮਾਤਮਾ ਜੀ ਸਾਡੇ ਤੋਂ ਪੈਸਿਆਂ ਦੀ ਮੰਗ ਨਹੀਂ ਕਰਦੇ, ਉਹ ਸਾਡੇ ਕੋਲੋਂ ਆਪਣੇ ਮਨ ਦੀ ਸੱਚੀ ਸ਼ਰਧਾ ਤੇ ਵਿਸ਼ਵਾਸ ਮੰਗਦੇ ਹਨ, ਜੋ ਸਿਰਫ ਉਹਨਾਂ ਦੇ ਪ੍ਰਤੀ ਹੋਣਾ ਚਾਹੀਦਾ ਹੈ, ਨਾ ਕਿ ਕਿਸੇ ਦੇਹਧਾਰੀ ਪ੍ਰਤੀ ਹੋਣਾ ਚਾਹੀਦਾ ਹੈ। ਤੇ ਹੋਰ ਵੀ ਗੱਲ ਹੈ ਜੀ ਕਿ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੇ ਲਈ ਘਰ ਤੋਂ ਚੱਲਣਾ ਹੈ ਤਾਂ ਰਸਤੇ ਦੇ ਵਿੱਚ ਕਿਸੇ ਦੇ ਨਾਲ ਕੋਈ ਗੱਲਬਾਤ, ਕੋਈ ਨਿੰਦਿਆ ਚੁਗਲੀ ਜਾਂ ਵੈਰ ਵਿਰੋਧ ਵਾਲੀ ਗੱਲ ਬਿਲਕੁਲ ਵੀ ਨਹੀਂ ਕਰਨੀ। ਆਪਣੇ ਮੁਖ ਤੋਂ ਹੀ ਮੂਲ ਮੰਤਰ ਦਾ ਜਾਪ ਕਰਦਿਆਂ ਹੀ ਗੁਰੂ ਸਾਹਿਬ ਪਹੁੰਚਣਾ ਹੈ। ਤੇ ਜਦੋਂ ਤੁਸੀਂ ਉੱਥੇ ਜਾ ਕੇ ਮੱਥਾ ਟੇਕਣਾ ਹੈ ਤੇ ਆਪਣੇ ਮਨ ਵਿੱਚ ਇਸ ਗੱਲ ਨੂੰ ਨਹੀਂ ਲੈ ਕੇ ਆਉਣਾ ਕਿ ਮੈਂ ਵੱਧ ਤੋਂ ਵੱਧ ਮੱਥਾ ਟੇਕਾਂ, ਤਾਂ ਜੇ ਮੈਂ ਵੱਧ ਟੇਕਦਾ ਹਾਂ ਤਾਂ ਮੈਨੂੰ ਕੋਈ ਜ਼ਰੂਰ ਮੱਥਾ ਟੇਕਦਿਆਂ ਵੇਖੇ ਕਿ ਮੈਂ ਬਹੁਤ ਜ਼ਿਆਦਾ ਸ਼ਾਇਦ ਸ਼ਰਧਾ ਰੱਖਦਾ ਹਾਂ ਤਾਂ ਮੇਰੇ ਵੱਧ ਪੈਸਿਆਂ ਦੀ ਕਦਰ ਹੋ ਜਾਵੇ। ਇਸ ਲਈ ਸਾਧ ਸੰਗਤ ਜੀ, ਇਹਨਾਂ ਗੱਲਾਂ ਨੂੰ ਆਪਣੇ ਤੋਂ ਦੂਰ ਹੀ ਰੱਖਣਾ ਚਾਹੀਦਾ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਇਮਾਰਤਾਂ ਵੱਲ ਧਿਆਨ ਦੇਣ ਦੀ ਬਜਾਏ ਸਾਨੂੰ ਗੁਰਬਾਣੀ ਦੇ ਅਰਥਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਸਾਨੂੰ ਦੂਜਿਆਂ ਦੇ ਕੱਪੜੇ ਤੇ ਚਕਾਚੌਂਧ ਦੁਆਰਾ ਬਿਲਕੁਲ ਵੀ ਧਿਆਨ ਨਹੀਂ ਦੇਣਾ ਚਾਹੀਦਾ ਕਿ ਫਲਾਣੇ ਨੇ ਕੱਪੜੇ ਮਾੜੇ ਪਾਏ ਹਨ ਜਾਂ ਬਹੁਤ ਵਧੀਆ ਪਾਏ ਹਨ। ਇਹੋ ਜਿਹੀਆਂ ਗੱਲਾਂ ਵੱਲ ਧਿਆਨ ਦੇਣਾ ਛੱਡ ਦਿੰਦੇ ਹੋ ਤੇ ਸਿਰਫ ਪਰਮਾਤਮਾ ਦੀ ਚੱਲ ਰਹੀ ਬਾਣੀ ਦੇ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਦਿਨਾਂ ਵਿੱਚ ਹੀ ਬਦਲਣੀ ਸ਼ੁਰੂ ਹੋ ਜਾਵੇਗੀ। ਪਰਮਾਤਮਾ ਜੀ ਆਪਣੇ ਆਪ ਹੀ ਤੁਹਾਡੇ ਤੇ ਕਿਰਪਾ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।